ਉਹਨੇ ਕਰ ਮੈਂ ਪੜ੍ਹਿਆ ਟਕਸਾਲ 'ਚ, ਠੀਕ ਹੈ ਜੀ।
ਪਾਣੀ ਲੈ ਲੈਣ ਗਈ।
ਠੀਕ ਹੈ, ਮੈਂ ਸਾਰੇ
ਪਾਣੀ ਲੈਣ ਗਈ, ਲੈਣ ਗਈ ਭਾਬੀ।
ਮੈਂ ਤੁਹਾਨੂੰ ਚੌਰ ਸਾਹਿਬ ਨਵੇਂ ਲਾ ਦੋ। ਹਾਂਜੀ, ਠੀਕ ਹੈ, ਮੈਂ ਬਿਰਧ ਸਰੂਪ ਆ, ਮੈਂ ਕਿਹਾ ਗੋਇੰਦਵਾਲ ਸਾਹਿਬ ਪਹੁੰਚਾ ਦਿਓ, ਠੀਕ ਹੈ। ਮੈਂ ਕਿਹਾ ਮੇਰੀ
ਇੱਧਰ ਆ।
ਅੱਛਾ, ਗੋਇੰਦਵਾਲ ਸਾਹਿਬ ਮੈਂ ਕਿਹਾ ਸਰੂਪ ਪਹੁੰਚਾ ਦਿਓ, ਕਿਉਂਕਿ ਮੈਂ ਸ਼ਨੀਵਾਰ ਦੇ ਸ਼ਨੀਵਾਰ ਉਹਨਾਂ ਕੋਲ ਮਤਲਬ ਕਿ ਜਿਹੜੇ ਪ੍ਰਬੰਧ
ਕਿਹਨੂੰ ਦੱਸਿਆ?
ਦੋ ਮਹੀਨੇ ਹੋ
ਉਹ ਜਿਹੜਾ ਮੁੰਡਾ ਕਾਲੇ ਰੰਗ ਦੇ
ਪ੍ਰਬੰਧਕ ਆ ਗਿਆ ਨਾ ਪ੍ਰਬੰਧਕ।
ਆਹੋ, ਬੈਠੇ ਮੁੰਡਾ।
ਓਏ ਆ ਜਾ ਵੀ ਇੱਧਰ।
ਕਾਹਤੋਂ ਦੱਸਦੇ ਪ੍ਰਬੰਧਕ ਆ ਉਹ?
ਆ ਜਾ ਹੁਣ ਇੱਧਰ।
ਇੱਧਰ ਸਕੂਲ ਵਾਲੇ ਇੱਧਰ ਹੁਣ ਕਹੀਦਾ ਤੁਹਾਨੂੰ ਜਾਂਦੇ ਦੋਸਤ।
ਖੜਾ ਹੋ ਜਾ ਹੁਣ ਤੂੰ, ਖੜਾ ਹੋ ਜਾ।
ਮਾੜਾ ਪਰੇ ਨੂੰ।
ਹਾਂ, ਦੱਸ ਬਈ ਹੁਣ ਇਹਦੇ ਸਾਹਮਣੇ ਦੱਸ।
ਆਇਆ ਅੱਗੇ ਬਈ, ਆ ਜਾਓ, ਆ ਜਾਓ।
ਬੋਲ ਹੁਣ, ਦੱਸ ਇਹਨੂੰ ਬਈ ਦੱਸਿਆ ਮੈਂ ਕਿ ਨਹੀਂ ਦੱਸਿਆ?
ਹਾਂਜੀ ਵੀਰੇ, ਮੈਂ ਦੱਸਿਆ ਵਾ ਤੁਹਾਨੂੰ। ਕਿਵੇਂ ਮੈਂ ਦੱਸਿਆ? ਮੈਂ ਕਿਹਾ ਸਰੂਪ ਬਿਰਧ ਦਾ, ਮੈਂ ਗੋਇੰਦਵਾਲ ਸਾਹਿਬ ਗੁਟਕੇ ਵਗੈਰਾ ਜਿਹੜਾ ਬਾਹਰ ਦਾ ਸਰੂਪ ਉਹ ਪਹੁੰਚਾ ਦਿਓ।
ਆਪਾਂ ਉਹ ਬਿਰਧ ਸਰੂਪ ਕਿਹਾ ਵੀ ਸੀਗਾ ਹਨਾ?
ਕਿਹਾ ਸੀ ਬਾਬੂ ਮੈਂ।
ਦੱਸੋ ਬਈ, ਤੁਹਾਨੂੰ ਕਿਹਾ ਸੀਗਾ?
ਮੈਂ ਤੁਹਾਨੂੰ ਨਵੇਂ ਕਿਹਾ ਸੀਗਾ।
ਤੇਰਾ ਪਾਓ ਬਾਬਾ ਜੀ, ਇਹਨੂੰ ਨਹੀਂ ਮੰਨਦਾ ਤਾਂ ਇਹ।
ਨਹੀਂ ਨਹੀਂ ਬਾਬਾ ਜੀ,
ਗੱਲ ਸੁਣ, ਬਾੜਾ ਰੰਗਿਆ ਆਪਦਾ ਤੇ ਉੱਥੇ ਇੰਨੀ ਇੰਨੀ ਮਿੱਟੀ ਆ।
ਕਿਉਂਕਿ ਮੈਂ ਦੇਖੋ ਮੈਂ ਸਕੂਲ 'ਚ ਕਰਦਾ ਡਿਊਟੀ, ਮੈਂ ਇਹਨਾਂ ਨੂੰ ਕਿਹਾ ਵੀ ਸੀ ਆਪਾਂ ਬਾਬੂ ਬਿਰਧ ਸਰੂਪ ਦਾ ਸਾਰਿਆਂ ਨੂੰ ਆਪਾਂ ਨੂੰ ਪਤਾ ਵੀ ਆਪਾਂ ਨੂੰ ਬਿਰਧ ਸਰੂਪ ਇੱਥੇ ਆ, ਉਹ ਪਹਿਲਾਂ ਦੇ ਪਏ ਆ, ਕਿਉਂਕਿ ਮੈਂ ਨਵਾਂ ਆਇਆ ਕਰਕੇ ਮੈਂ ਮੰਨ ਲਓ ਮਰਿਆਦਾ ਨਾਲ ਬੜੀ ਛੇੜਛਾੜ।
ਕਿੱਥੇ ਮਤਾ ਪਾਇਆ ਆਪਣਾ ਕੋਈ ਹੈ ਜਿਹੜਾ ਰਿਜੈਕਟ ਹੁੰਦਾ ਮਤਾ ਪਾਇਆ ਉਹ ਚ ਬਿਰਧ ਸਰੂਪ ਇੰਨੇ ਪਏ ਆ?
ਨਹੀਂ, ਇੱਥੇ ਨਹੀਂ ਕੋਈ।
ਕਿ ਗੱਲਾਂ 'ਚ ਹੀ ਆ, ਹੁਣ ਜੇ ਤੁਹਾਨੂੰ ਫੜ ਲਿਆ ਤਾਂ ਤੁਸੀਂ ਹੁਣ ਗੱਲਾਂ 'ਚ ਕਹੀ ਜਾਂਦੇ ਪ- ਕਿਹਾ ਸੀਗਾ ਕਿ ਉਹ ਕਿਹਾ ਸੀਗਾ। ਕੀ ਰਿਕਾਰਡ ਹੈਗਾ ਤੁਹਾਡੇ ਕੋਲ ਕੋਈ, ਤੁਸੀਂ ਕਿਹਾ ਸੀਗਾ ਬਿਰਧ ਸਰੂਪ ਇੰਨੇ?
ਕਿੰਨੇ ਸਰੂਪ ਹੈ ਪੁੱਛਿਓ ਇਹਨੂੰ, ਇਹਨੂੰ ਪੁੱਛਿਓ ਬਾਕੀ ਚੁੱਪ ਰਹੋ ਸਾਰੇ, ਚੁੱਪ, ਬਾਕੀ ਚੁੱਪ ਰਹੋ ਤੁਸੀਂ।
ਕਿੰਨੇ ਆ ਸਾਰੇ?
ਤੇਰਾਂ ਸਰੂਪ।
ਤੇਰਾਂ ਨਹੀਂ, ਸਾਰੇ ਬਿਰਧ ਤਾਂ ਨਹੀਂ?
ਨਹੀਂ, ਵਿੱਚੋਂ ਕੁਛ ਮੇਰੇ ਖਿਆਲ ਹੈਗੇ ਤਿੰਨ ਚਾਰ ਬਿਰਧ।
ਕਿੰਨੇ ਆ ਗ੍ਰੰਥੀ ਕਿੱਥੇ ਆ? ਆਵੇ ਕਿੰਨੇ ਸਾਰੇ ਜਿਹੜੇ ਠੀਕ ਆ ਉਹ ਕਿੰਨੇ ਆ?
ਬਾਬਾ ਜੀ, ਪਹਿਲਾਂ ਤਾਂ ਕੱਛਾਂ 'ਚ ਹੱਥ ਨਾ ਦੋ, ਥੱਲੇ ਕਰੋ ਹੱਥ।
ਚਾਰ ਬਿਰਧ।
ਚਾਰ ਬਿਰਧ ਆ, ਤੇ ਬਾਕੀ ਦੇ ਤਾਂ ਠੀਕ ਆ ਨਾ?
ਬਾਕੀ ਠੀਕ।
ਉਹ ਕਿੰਨੇ ਆ ਫਿਰ?
ਨੌ ਰਹਿ ਗਏ।
ਤੇਰਾਂ ਤੇ ਚਾਰ ਨੌ ਰਹਿ ਗਏ।
ਨੌ ਰਹਿ ਗਏ, ਨੌ ਜਿਹੜੇ।
ਬਿਰਧ ਸਰੂਪ ਆਪਾਂ- ਆਪਣਾ ਅ, ਅ, ਹਰਦੀਪ ਸਿੰਘ ਜੀ, ਕੀ ਕਿਹਨਾਂ ਨੂੰ ਕਹਿੰਦੇ ਬਿਰਧ ਸਰੂਪ?
ਨਹੀਂ ਬਾਬਾ, ਇਹਨਾਂ ਨੇ ਦਰਸ਼ਨ ਨਹੀਂ ਕੀਤੇ ਗਏ। ਨਹੀਂ ਦਰਸ਼ਨ ਨਹੀਂ ਹੋਏ ਸਾਰਿਆਂ ਦੇ।
ਉਹੀ ਕਹਿੰਦੇ ਹਾਂ, ਬਿਰਧ ਸਰੂਪ।
ਜਿਨ੍ਹਾਂ ਦੇ ਅੰਗ ਹੁਣ ਉਹ ਹੋ ਜਾਂਦੇ ਜੀ ਫਿਰ।
ਉਹ ਬਿਰਧ ਹੋ ਜਾਂਦੇ ਆ।
ਨਹੀਂ, ਉਹ ਬਿਰਧ ਥੋੜੀ ਹੁੰਦੇ ਆ। ਆ ਮਾਤਾ ਬਿਰਧ ਆ ਹੁਣ।
ਉਹ ਫਿਰ ਲਿਜਾ ਹੁੰਦਾ ਨਾ ਵੀ ਉੱਥੇ ਵੀ ਉਹਨੂੰ
ਹੁਣ ਤੁਹਾਡੇ ਸਾਹਮਣੇ ਆ ਵੇਲੋ ਮਾਤਾ ਬੈਠੀ ਬਾਹਰ, ਇਹ ਬਿਰਧ ਆ।
ਨਹੀਂ, ਇਹਨਾਂ ਤੋਂ ਚੱਲੇ ਨਹੀਂ ਜਾਂਦਾ ਸੀ। ਕਿੰਨੇ ਜਾਣੇ ਮਾਤਾ ਜੀ ਨੂੰ ਫੜ ਕੇ ਲੈ ਕੇ ਆਇਆ? ਦੋ ਜਾਣੇ। ਤੇ ਤੁਸੀਂ ਜਦੋਂ ਸਰੂਪ ਅੰਦਰ ਦੇਖਿਆ ਤੇ ਕਿੰਨੇ ਜਾਣਿਆਂ ਨੇ ਉਹਨਾਂ ਦੇ ਮਤਲਬ ਕਿ ਅੰਗ ਜਿਹੜੇ ਆ ਉਹ
ਉਹ ਆਏ ਸਹਾਰਾ ਦਿੱਤਾ ਉਹਨਾਂ ਨੂੰ ਅੰਗਾਂ ਨੂੰ ਵੀ ਲੱਗਦੇ ਬਿਰਧ ਸਰੂਪ ਉੱਥੇ ਕੋਈ ਹੈਗਾ?
ਬਿਰਧ ਸਰੂਪ ਹੋਵੇ ਨਾ ਤਾਂ ਇੱਕ ਅੰਗ ਨੂੰ ਇੱਧਰ ਪਲਟ ਲਗੇ ਵੀ ਖਿਆਲ ਰੱਖਣਾ ਪੈਂਦਾ ਕਿਤੇ ਅੰਗ ਹੱਥ 'ਚ ਹੀ ਨਾ ਰਹਿ ਜਾਣ, ਉਹਨਾਂ ਨੂੰ ਕਹਿੰਦੇ ਬਿਰਧ ਸਰੂਪ।
ਉਹਨਾਂ ਨੂੰ ਚਾਹੀਦਾ ਬਿਰਧ।
ਇਹ ਬਿਰਧ ਇਹ ਸਰੂਪਾਂ ਨਾਲ ਛੇੜਛਾੜ ਹੋਈ ਆ। ਅੰਗ ਪਾੜੇ ਗਏ ਆ।
ਅੱਛਾ ਚਲੋ ਮਾਤਾ ਜੀ, ਤੁਸੀਂ ਅ, ਮੈਂ ਬੇਨਤੀ ਕਰਦਾ ਇੱਕ।
ਹਾਂਜੀ ਹਾਂਜੀ।
ਅ, ਚਲੋ ਬਿਰਧ ਸਰੂਪ ਤਾਂ ਆਪਾਂ ਇੱਕ ਪਾਸੇ ਰਹਿ ਗਏ ਵੀ ਆਪਾਂ ਉਸ ਗੱਲ ਦੇ ਵਿਸ਼ੇ 'ਚ ਨਾ ਆਈਏ। ਤੁਹਾਨੂੰ ਮਾਤਾ ਜੀ ਜਾਣਕਾਰੀ ਦੇਣ ਲੱਗਿਆ ਨਾ ਸ਼ਾਇਦ ਤੁਸੀਂ ਵੀ ਹੈਰਾਨ ਹੋਵੋ, ਜਾਂ ਜੇ ਤੁਸੀਂ ਨਹੀਂ ਵੇਖਿਆ ਤਾਂ ਤੁਹਾਡੀ ਵੀ ਇੱਕ ਅਣਗਹਿਲੀ ਕਹਿ ਲਈਏ ਜਾਂ ਇਹਨਾਂ ਨੂੰ ਤੁਸੀਂ ਦੱਸਣ 'ਚ ਅਸਫਲ ਰਹਿ ਗਏ।
ਇਹ ਅੰਗ ਸ- ਕਈ ਸਰੂਪਾਂ ਦੇ ਪੂਰੇ ਦੇ ਪੂਰੇ ਜ਼ਖਮੀ ਨੇ।
ਅੱਛਾ ਪੁੱਤਰ, ਹਾਂ ਮੈਂ ਸਮਝਦੀ ਹਾਂ।
ਤੇ ਉਹਨਾਂ ਨੂੰ ਟੇਪ ਲਾ ਕੇ ਜੋੜਿਆ ਹੋਇਆ।
ਉਹ ਵਾਹਿਗੁਰੂ, ਅੱਛਾ।
ਕਈਆਂ ਨੂੰ ਕਈਆਂ ਨੂੰ ਟੇਪ ਵੀ ਨਹੀਂ ਲੱਗੀ, ਕਈਆਂ ਨੂੰ ਟੇਪ ਵੀ ਨਹੀਂ ਲੱਗੀ।
ਕਈਆਂ ਨੂੰ ਇਹ ਤੁਹਾਨੂੰ ਮਾਤਾ ਜੀ ਹੁਣ ਪਤਾ ਲੱਗਿਆ?
ਇਹ ਤਾਂ ਮੈਨੂੰ ਪਾਪ ਆਊਗਾ।
ਇਹ ਪਾਪ ਉਹਨਾਂ ਦਾ ਤਾਂ ਵਾਹਿਗੁਰੂ ਨੂੰ ਪਤਾ, ਪਰ ਮੈਨੂੰ ਦੱਸੋ।
ਤੇ ਮੈਨੂੰ ਪਾਪ ਤੇ ਇਹਨਾਂ ਨੇ ਉਦੋਂ ਦੇ ਸੋਚਣਾ ਸੀ, ਤੁਸੀਂ ਇੰਨਾ ਇੰਨਾ ਕਿਉਂ? ਮੈਂ- ਹਾਂਜੀ ਨਹੀਂ ਪੁੱਤਰ, ਨਹੀਂ ਹੁਣ ਮੈਂ ਇਹਨਾਂ ਨੂੰ ਕਦੋਂ ਦੀ ਕਹਿੰਦੀ ਸੀ ਇਹਨਾਂ ਨੂੰ ਵੀ ਜੇ ਬਿਰਧ ਆ ਨਾ, ਆਪਾਂ ਉਹਨਾਂ ਨੂੰ ਅਹ, ਫੋਨ ਲਾਈਏ, ਉਹ ਆ ਕੇ ਅੱਗੇ ਆਪਣੇ ਪਟਿਆਲੇ ਵੀ ਗੁਰਦੁਆਰਾ ਨਾ, ਉੱਥੋਂ ਆ ਕੇ ਲੈ ਕੇ ਗਏ ਸੀ ਉਹ ਉਹਨਾਂ ਨੂੰ।
ਜੇ ਅਸੀਂ ਪੰਜ ਸਾਲ ਨਾ ਆਉਂਦੇ ਤਾਂ ਇਹਨਾਂ ਦੀ ਹਾ- ਹਾਲਤ ਸੱਚ ਆ ਮਾਤਾ ਜੀ, ਤੁਹਾਨੂੰ ਅੱਜ ਪਤਾ ਚੱਲਿਆ। ਤੁਸੀਂ ਦੇਖੋ, ਗੱਲ ਸੁਣੋ, ਮੈਨੂੰ ਨਹੀਂ ਪਤਾ ਇੱਕ ਇਹਨਾਂ ਨੂੰ ਤੁਸੀਂ ਕੀ ਤਨਖਾਹ ਦਿੰਦੇ ਹੋ, ਕੀ ਤੁਹਾਡਾ ਪਿਆਰ ਆ, ਕੀ ਸਤਿਕਾਰ ਆ, ਕੀ ਬੱਚੇ ਆ ਜਾਂ EMPLOYEE ਆ, ਉਹਦੇ ਲੈਣ ਆਪਾਂ ਨੂੰ ਕੋਈ ਨਹੀਂ।
ਅੱਜ ਮੈਨੂੰ ਉਹ ਠੀਕ ਆ।
ਮੇਰੀ ਗੱਲ ਮਾਤਾ ਜੀ ਤੁਹਾਡੇ ਨਾਲ ਸਿਰਫ ਇੰਨੀ ਆ, ਜਿਨ੍ਹਾਂ ਦੇ ਭਰੋਸੇ ਤੁਸੀਂ ਛੱਡ ਕੇ ਗਏ ਹੋ ਨਾ, ਉਹ ਜ਼ੀਰੋ ਨੇ ਬੰਦੇ। ਸਾਡੀ ਆਪਣੇ ਆ ਦੇਖੋ, ਗੁਰੂ ਸਾਹਿਬ ਸਾਡਾ ਤਾਂ ਹੈ ਨਹੀਂ, ਜਿੰਨਾ ਤੁਹਾਡਾ ਓਨਾ ਹੀ ਹੈ।
ਹਾਂ ਪੁੱਤਰ, ਇਹ ਤਾਂ ਗੁਰੂ ਜੀ ਦਾ ਸਭ।
ਸਾਰਿਆਂ ਦਾ ਇੱਕੋ ਤਾਂ ਹੁਣ ਇਹਨਾਂ ਦੇ ਆ ਵੀ ਇਹ ਸਾਡੇ ਦਾ ਸਾਡੇ ਦੇ ਇਹਦੇ ਵਿੱਚ ਵਿੱਚੇ ਸੀ, ਸਾਡੇ ਲਈ ਤਾਂ ਸਾਰੇ ਦੁੱਖ।
ਉਹ ਤਾਂ ਤੁਸੀਂ ਚੱਕਦੇ ਆ ਉਸ ਸਟੇਜ ਚੱਕਦੇ ਆ।
ਇੰਨਾ ਖੜਕਾ ਕਿਉਂ ਕਰਦੇ ਆ? ਨੋ ਮੈਨਸ ਇੱਥੇ ਬੋਲੀ ਜਾਂਦੇ ਆ, ਉੱਥੇ ਖੜਕਾ ਕਰੀ ਜਾਂਦੇ ਆ। ਐਡੀ ਛੇਤੀ ਉਹਨਾਂ ਨੂੰ ਕੀ ਹੁੰਦਾ?
ਰੁਕ ਜਾਓ ਵੀਰੇ।
ਕੋਈ ਗੱਲ ਕਰ ਲੈਂਦੇ ਨੋ ਮੈਨਸ ਲਾ।
ਮਾਤਾ, ਸਮਾਗਮ ਸੀ ਅੱਜ ਇੱਥੇ?
ਹਾਂਜੀ ਪੁੱਤਰ।
ਤੇ ਜੇ ਸਮਾਗਮ ਸੀ ਤੇ ਬਾਪੂ ਤਾਂ ਉੱਥੇ ਉਹਨਾਂ ਬਾਪੂ ਤੇ ਤਾਂ ਕਰਦਾ ਇੰਨਾ ਇੰਨਾ ਪਿਆ ਅ, ਸਾਰਿਆਂ ਤੇ ਅੰਦਰ।
ਮੈਂ ਤਾਂ ਪੁੱਤਰ ਅੱਜ ਪਟਿਆਲਿਓਂ ਆਈ, ਉੱਥੇ ਪਾਠ ਆਪਣੇ ਰੱਖੇ ਹੋਏ।
ਤੇ ਮਾਤਾ ਜੀ ਨਹੀਂ ਸੇਵਾ ਸੰਭਾਲ ਕਰ ਸਕਦੇ ਤੇ ਫਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਨਾ
ਮਹੀਨਾ ਹੋ ਮੈਨੂੰ ਮੈਨੂੰ ਮਹੀਨਾ ਹੋ ਗਿਆ ਪੁੱਤਰ, ਮੈਂ ਇੱਥੇ ਹੀ ਆਉਣਾ ਸੀਗਾ। ਮੈਂ ਆ ਕੇ ਕਿਹਾ ਆਪਾਂ ਸਫਾਈਆਂ ਕਰੀਏ, ਪੁੱਛੋ ਇਹਨਾਂ ਨੂੰ ਵੀ ਮੈਂ ਆ ਜਾਊਂ, ਫਿਰ ਆਪਾਂ ਬਾਬਾ
ਸਾਰੇ ਝੂਠ ਬੋਲੀ ਜਾਂਦੇ ਨੂੰ ਪੁੱਛੀਏ।
ਇਹਨਾਂ ਨੇ ਉਹ ਬੰਦਾ ਪਹਿਲਾਂ ਸਭ ਤੋਂ ਪਹਿਲਾਂ ਝੂਠ ਬੋਲਿਆ, ਅਸੀਂ ਉਹਦਾ ਇਹ ਕੀਤਾ। ਹੁਣ ਝੂਠ ਇਹਨਾਂ ਦਾ ਵੀ ਵਾਰੇ-ਵਾਰੇ ਨਿਕਲ ਆਇਆ। ਅਸੀਂ ਕੁਛ ਨਹੀਂ ਮਤਲਬ ਕਿ ਉਹ ਚੀਜ਼ਾਂ ਨੂੰ ਲੈਂਦੇ ਨਾ ਹੀ ਬਈ ਤੁਹਾਨੂੰ ਅਸੀਂ।